ਤੁਸੀਂ ਲੇਡੀਜ਼ ਵਰਸਸ ਰਿਕੀ ਬਹਿਲ ਫਿਲਮ ਤਾਂ ਦੇਖੀ ਹੀ ਹੋਵੇਗੀ, ਜਿਸ ਵਿੱਚ ਰਣਵੀਰ ਸਿੰਘ ਅਮੀਰ ਕੁੜੀਆਂ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਉਂਦਾ ਹੈ ਅਤੇ ਉਹਨਾਂ ਦੇ ਪੈਸੇ ਦੇ ਉੱਤੇ ਐਸ਼ ਕਰਦਾ ਹੈ, ਠੱਗੀ ਮਾਰਦਾ ਹੈ ਅਤੇ ਗਾਇਬ ਹੋ ਜਾਂਦਾ ਹੈ। ਉਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਉੱਤਰ ਪ੍ਰਦੇਸ਼ ਵਿੱਚ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਸ਼ਖਸ ਅਸਲੀ ਰਿਕੀ ਬਹਿਲ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਵਿਆਹ ਦਾ ਝਾਂਸਾ ਦੇ ਕੇ ਮਹਿਲਾਵਾਂ ਦੇ ਨਾਲ ਠੱਗੀ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਮੈਟਰੀਮੋਨੀਅਲ ਵੈਬਸਾਈਟ ਦੇ ਰਾਹੀਂ ਮਹਿਲਾਵਾਂ ਦੇ ਨਾਲ ਦੋਸਤੀ ਕਰਕੇ ਉਹਨਾਂ ਦੇ ਪੈਸੇ ਠੱਗਦਾ ਸੀ। ਗ੍ਰਿਫਤਾਰ ਮੁਲਜ਼ਮ ਹੁਣ ਤੱਕ ਪੰਜਾਹ ਤੋਂ ਜ਼ਿਆਦਾ ਮਹਿਲਾਵਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਚੁੱਕਾ ਹੈ। ਇਹਨਾਂ ਦੇ ਵਿੱਚ ਉੱਤਰ ਪ੍ਰਦੇਸ਼ ਦੀ ਇੱਕ ਮਹਿਲਾ ਜੱਜ ਵੀ ਸ਼ਾਮਲ ਹੈ। ਮੁਲਜ਼ਮ ਖੁਦ ਨੂੰ ਭਾਰਤ ਸਰਕਾਰ ਦੇ ਵਿੱਚ ਸੀਨੀਅਰ ਅਧਿਕਾਰੀ ਦੱਸਦਾ ਸੀ। ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ ਦਿੱਲੀ ਕ੍ਰਾਈਮ ਬ੍ਰਾਂਚ ਦੇ ਡੀਸੀਪੀ ਸੰਜੇ ਸੇਨ ਨੇ ਮਾਮਲੇ ਦੀ ਜਾਣਕਾਰੀ ਮੀਡੀਆ ਨੂੰ ਦਿੱਤੀ ਹੈ। ਉਹਨਾਂ ਦੱਸਿਆ ਕਿ ਕ੍ਰਾਈਮ ਬ੍ਰਾਂਚ ਦੀ ਐਂਟੀ ਐਕਸਟੋਰਸ਼ਨ ਅਤੇ ਕਿਡਨੈਪਿੰਗ ਸੈੱਲ ਦੇ ਵਿੱਚ ਤਾਇਨਾਤ ਏਸੀਪੀ ਸੁਸ਼ੀਲ ਕੁਮਾਰ ਅਤੇ ਇੰਸਪੈਕਟਰ ਪ੍ਰਿਯੰਕਾ ਦੀ ਟੀਮ ਨੇ ਇੱਕ ਸੂਚਨਾ ਤੋਂ ਬਾਅਦ ਮੁਲਜ਼ਮ ਮੁਕੀਮ ਅਯੂਬ ਖਾਨ ਨੂੰ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਦੇ ਕੋਲੋਂ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦੀ ਪੁੱਛਗਿੱਛ ਵਿੱਚ ਮੁਲਜ਼ਮ ਨੇ ਦੱਸਿਆ ਕਿ ਕੁਝ ਮੈਟਰੋਮੋਨੀਅਲ ਵੈਬਸਾਈਟ ਦੇ ਉੱਤੇ ਉਸਨੇ ਕਈ ਫਰਜ਼ੀ ਆਈਡੀ ਬਣਾਈਆਂ ਸੀ ਅਤੇ ਇਸ ਦੇ ਰਾਹੀਂ ਉਹ ਮਹਿਲਾਵਾਂ ਨੂੰ ਵਿਆਹ ਦਾ ਝਾਂਸਾ ਦਿੰਦਾ ਸੀ। ਉਸਨੇ ਦੱਸਿਆ ਕਿ ਉਹ ਖੁਦ ਨੂੰ ਇੱਕ ਸੀਨੀਅਰ ਅਧਿਕਾਰੀ ਦੱਸਦਾ ਸੀ ਅਤੇ ਉਸਦੇ ਟਾਰਗੇਟ ਦੇ ਉੱਤੇ ਹਾਈ ਪ੍ਰੋਫਾਈਲ ਮੁਸਲਿਮ ਅਣਵਿਆਹੀਆਂ, ਵਿਧਵਾ ਅਤੇ ਤਲਾਕਸ਼ੁਦਾ ਮਹਿਲਾਵਾਂ ਹੁੰਦੀਆਂ ਸੀ। ਟਾਰਗੇਟ ਤੈਅ ਕਰਨ ਤੋਂ ਬਾਅਦ ਇਹ ਜਿਹੀਆਂ ਮਹਿਲਾਵਾਂ ਦੇ ਨਾਲ ਉਹ ਆਪਣਾ ਮੋਬਾਈਲ ਨੰਬਰ ਸ਼ੇਅਰ ਕਰਦਾ ਸੀ ਅਤੇ ਫਿਰ ਉਹਨਾਂ ਨੂੰ ਆਪਣੀਆਂ ਲੁਭਾਵਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦਾ ਸੀ। ਮਹਿਲਾਵਾਂ ਦਾ ਭਰੋਸਾ ਜਿੱਤਣ ਤੋਂ ਬਾਅਦ ਮੁਲਜ਼ਮ ਇੱਕ ਮਨਘੜੰਤ ਕਹਾਣੀ ਉਹਨਾਂ ਨੂੰ ਸੁਣਾਉਂਦਾ ਸੀ। ਉਹ ਦੱਸਦਾ ਸੀ ਕਿ ਉਸਦੀ ਪਤਨੀ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਹ ਆਪਣੀ ਇਕਲੌਤੀ ਬੇਟੀ ਦੀ ਦੇਖਭਾਲ ਲਈ ਅਸਮਰੱਥ ਹੈ। ਉਹ ਮਹਿਲਾਵਾਂ ਨੂੰ ਆਪਣੀ ਪਤਨੀ ਅਤੇ ਬੇਟੀ ਦੀ ਤਸਵੀਰ ਵੀ ਦਿਖਾਉਂਦਾ ਸੀ ਅਤੇ ਮਹਿਲਾਵਾਂ ਦਾ ਭਰੋਸਾ ਜਿੱਤਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਕੇ ਵਿਆਹ ਦੀ ਗੱਲ ਤੈਅ ਕਰਦਾ ਸੀ ਅਤੇ ਫਿਰ ਵਿਆਹ ਦੀ ਤਰੀਕ ਤੈਅ ਕੀਤੀ ਜਾਂਦੀ ਸੀ ਅਤੇ ਵਿਆਹ ਲਈ ਹਾਲ ਬੁੱਕ ਕਰਨ ਜਾਂ ਫਿਰ ਦੂਸਰੇ ਖਰਚਿਆਂ ਲਈ ਪੈਸੇ ਮੰਗ ਕੇ ਉਹ ਗਾਇਬ ਹੋ ਜਾਂਦਾ ਸੀ। ਪੁਲਿਸ ਦੀ ਪੁੱਛਗਿੱਛ ਵਿੱਚ ਮੁਲਜ਼ਮ ਨੇ ਦੱਸਿਆ ਕਿ ਉਸਨੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਤਕਰੀਬਨ ਪੱਚੀ ਔਰਤਾਂ ਨੂੰ ਠੱਗਿਆ ਹੈ। ਉਸਨੇ ਦੱਸਿਆ ਕਿ ਉਸ ਦੀਆਂ ਠੱਗੀਆਂ ਗਈਆਂ ਮਹਿਲਾਵਾਂ ਦੇ ਵਿੱਚ ਇੱਕ ਮਹਿਲਾ ਉੱਤਰ ਪ੍ਰਦੇਸ਼ ਦੇ ਵਿੱਚ ਜੱਜ ਵੀ ਹੈ। ਅਠੱਤੀ ਸਾਲ ਦਾ ਮੁਲਜ਼ਮ ਮੁਕੀਮ ਖਾਨ ਉੱਤਰ ਪ੍ਰਦੇਸ਼ ਦੇ ਪ੍ਰਤਾਪਗੜ੍ਹ ਦਾ ਰਹਿਣ ਵਾਲਾ ਹੈ। ਉਸ ਦਾ ਵਿਆਹ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਇਆ ਸੀ ਅਤੇ ਉਸ ਦੇ ਤਿੰਨ ਬੱਚੇ ਹਨ। ਸਾਲ ਦੋ ਹਜ਼ਾਰ ਵੀਹ ਵਿੱਚ ਉਸਨੇ ਸ਼ਾਦੀ ਡਾਟ ਕਾਮ ਦੇ ਉੱਤੇ ਆਪਣੀ ਆਈਡੀ ਬਣਾਈ ਅਤੇ ਕੰਮਕਾਜੀ ਮਹਿਲਾ ਦੀ ਰੁਚੀ ਦੇ ਆਧਾਰ ਦੇ ਉੱਤੇ ਉਹ ਉਸ ਨੂੰ ਮਿਲਣ ਵਡੋਦਰਾ, ਗੁਜਰਾਤ ਚਲਾ ਗਿਆ। ਗੱਲਬਾਤ ਤੋਂ ਬਾਅਦ ਉਸਨੇ ਉਕਤ ਮਹਿਲਾ ਦੇ ਨਾਲ ਵਿਆਹ ਲਈ ਰਾਜੀਨਾਮਾ ਕੀਤਾ। ਮਹਿਲਾ ਤਲਾਕਸ਼ੁਦਾ ਮਹਿਲਾ ਸੀ ਅਤੇ ਉਸ ਦੀ ਪੰਜ ਸਾਲ ਦੀ ਧੀ ਵੀ ਸੀ। ਵਡੋਦਰਾ ਛੱਡਣ ਤੋਂ ਬਾਅਦ ਪਹਿਲਾਂ ਮੁਕੀਮ ਨੇ ਉਸ ਨੂੰ ਇਹ ਕਹਿ ਕੇ ਤੀਹ ਹਜ਼ਾਰ ਰੁਪਏ ਲਏ ਕਿ ਉਸਨੇ ਆਪਣਾ ਵਾਲਟ ਗੁਆ ਦਿੱਤਾ ਹੈ।
ਵਿਆਹ ਤੋਂ ਬਾਅਦ ਦੋਵੇਂ ਕੁਝ ਸਮਾਂ ਇਕੱਠੇ ਰਹੇ, ਪਰ ਮੁਕੀਮ ਦੇ ਮਨ ਦੇ ਵਿੱਚ ਮਹਿਲਾਵਾਂ ਨੂੰ ਇਸ ਤਰ੍ਹਾਂ ਧੋਖਾ ਦੇ ਕੇ ਆਸਾਨੀ ਦੇ ਨਾਲ ਪੈਸਾ ਕਮਾਉਣ ਦਾ ਸੁਪਨਾ ਸੱਜ ਗਿਆ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਉਸਨੇ ਪ੍ਰੀਤ ਵਿਹਾਰ ਦੀ ਇੱਕ ਮਹਿਲਾ ਦੇ ਨਾਲ ਇਸੇ ਤਰੀਕੇ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਠੱਗੀ ਮਾਰੀ। ਉਹ ਵੀ ਵਿਧਵਾ ਸੀ ਅਤੇ ਉਸ ਦੀ ਵੀ ਪੰਜ ਸਾਲ ਦੀ ਬੇਟੀ ਸੀ। ਇਸੇ ਤਰ੍ਹਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਉਸਨੇ ਮੈਟਰੀਮੋਨੀਅਲ ਸਾਈਟਾਂ ਦੇ ਰਾਹੀਂ ਮਹਿਲਾਵਾਂ ਨੂੰ ਨਿਸ਼ਾਨਾ ਬਣਾਇਆ ਅਤੇ ਵਿਆਹ ਦੇ ਨਾਮ ਦੇ ਉੱਤੇ ਮਹਿਲਾਵਾਂ ਦੇ ਕੋਲੋਂ ਨਕਦੀ, ਮੋਬਾਈਲ ਫੋਨ ਅਤੇ ਗਹਿਣੇ ਵਰਗੇ ਮਹਿੰਗੇ ਸਮਾਨ ਲੈ ਕੇ ਫਰਾਰ ਹੋ ਗਿਆ। ਪੁਲਿਸ ਨੂੰ ਇਸ ਤਰ੍ਹਾਂ ਦੀਆਂ ਕਈ ਸ਼ਿਕਾਇਤਾਂ ਮਿਲ ਚੁੱਕੀਆਂ ਸੀ। ਪੁਲਿਸ ਟੀਮ ਵੱਖ-ਵੱਖ ਸੂਬਿਆਂ ਦੇ ਵਿੱਚ ਸੰਭਾਵਿਤ ਟਿਕਾਣਿਆਂ ਦੇ ਉੱਤੇ ਉਸ ਦੀ ਭਾਲ ਕਰ ਰਹੀ ਸੀ, ਪਰ ਸ਼ੁਰੂਆਤ ਵਿੱਚ ਉਸ ਦਾ ਕੋਈ ਅਤਾ ਪਤਾ ਨਹੀਂ ਲੱਗਿਆ, ਕਿਉਂਕਿ ਮੁਕੀਮ ਖਾਨ ਲਗਾਤਾਰ ਨਵੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਪਣਾ ਠਿਕਾਣਾ ਵੀ ਬਦਲ ਲੈਂਦਾ ਸੀ। ਬੁੱਧਵਾਰ ਨੂੰ ਪੁਲਿਸ ਨੂੰ ਪਤਾ ਲੱਗਾ ਕਿ ਮੁਕੀਮ ਅਯੂਬ ਖਾਨ ਵਡੋਦਰਾ, ਗੁਜਰਾਤ ਤੋਂ ਦਿੱਲੀ ਆ ਰਿਹਾ ਹੈ। ਪੁਲਿਸ ਨੇ ਉਕਤ ਸੂਚਨਾ ਦੇ ਆਧਾਰ ਦੇ ਉੱਤੇ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਦੇ ਕੋਲ ਜਾ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਫਿਲਹਾਲ ਇਹ ਸ਼ਖਸ ਅਸਲੀ ਰਿਕੀ ਬਹਿਲ ਹੈ। ਰਿਕੀ ਬਹਿਲ ਫਿਲਮ ਤਾਂ ਤੁਸੀਂ ਜ਼ਰੂਰ ਦੇਖੀ ਹੈ, ਪਰ ਇਸ ਤਰੀਕੇ ਦੇ ਨਾਲ ਠੱਗੀ ਮਾਰਨ ਦਾ ਜੋ ਪਲਾਨ ਇਸ ਵਿਅਕਤੀ ਦੇ ਵੱਲੋਂ ਬਣਾਇਆ ਗਿਆ, ਤਾਂ ਉਹ ਪਲਾਨ ਕਾਫੀ ਹੱਦ ਤੱਕ ਕਾਮਯਾਬ ਵੀ ਰਹਿੰਦਾ ਹੈ। ਪੰਜਾਹ ਔਰਤਾਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ ਔਰ ਅਤੇ ਮਹਿਲਾ ਜੱਜ, ਜੋ ਕਿ ਇੱਕ ਪੜ੍ਹੀ ਲਿਖੀ ਮਹਿਲਾ ਹੈ, ਉਹ ਵੀ ਉਸ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਬੜੀ ਆਸਾਨੀ ਦੇ ਨਾਲ ਕਿਸ ਤਰੀਕੇ ਦੇ ਨਾਲ ਔਰਤਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਇਸ ਵਿਅਕਤੀ ਦੇ ਵੱਲੋਂ ਠੱਗੀ ਮਾਰੀ ਗਈ ਹੈ, ਉਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ ਅਤੇ ਹਰ ਕੋਈ ਕਹਿ ਰਿਹਾ ਹੈ ਕਿ ਇਹ ਵਿਅਕਤੀ ਅਸਲੀ ਰਿਕੀ ਬਹਿਲ ਹੈ।